ਮੈਂ ਸਵਾਲ ਕਰ ਰਿਹਾ ਹਾਂ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ। ਮੈਂ ਸਵਾਲ ਕਰ ਰਿਹਾ ਹਾਂ ਐਸ ਐਸ ਕੋਹਲੀ ਦੀ ਹੋਈ ਗ੍ਰਿਫਤਾਰੀ, ਸਤਿੰਦਰ ਸਿੰਘ ਕੋਹਲੀ, ਉਹਨਾਂ ਦੀ ਗ੍ਰਿਫਤਾਰੀ। ਕੀ ਇਹ ਮਹਿਜ ਕੋਹਲੀ ਦੀ ਗ੍ਰਿਫਤਾਰੀ ਤੱਕ ਦਾ ਮਾਮਲਾ ਜਾਂ ਉਸ ਤੋਂ ਵੱਧ ਕੇ ਇਸ ਮਾਮਲੇ ਦੀਆਂ ਤਾਰਾਂ ਸੁਖਬੀਰ ਸਿੰਘ ਬਾਦਲ ਤੱਕ ਵੀ ਜਾਣਗੀਆਂ? ਐਸ ਐਸ ਕੋਹਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਡਿਟ ਦਾ ਹਿਸਾਬ ਕਿਤਾਬ ਦੇਖਣ ਲਈ, ਆਡਿਟ ਕਰਨ ਲਈ, ਸੀਏ ਵਜੋਂ ਕੰਮ ਕਰਨ ਲਈ ਵੱਡੀ ਮੋਟੀ ਤਨਖਾਹ ਤੇ ਆਉਂਦੇ ਨੇ, ਸਾਢੇ ਤਿੰਨ ਲੱਖ ਮਹੀਨਾ ਤਨਖਾਹ ਜੀ, ਪਤਾ ਨਹੀਂ ਕੀ ਜੀ, ਆ ਲਓ ਜੀ ਇੰਨਾ ਚੱਕੋ ਜੀ, ਪੈਕੇਜ ਇੰਨਾ ਜੀ। ਸ਼੍ਰੋਮਣੀ ਕਮੇਟੀ ਲਗਾਤਾਰ ਦਮ ਭਰਦੀ ਆ ਰਹੀ ਹੈ ਕਿ ਜੀ ਅਸੀਂ ਜੀ ਇਹ ਘਪਲੇ ਦਾ ਮਾਮਲਾ ਜੀ, ਇਹ ਅੰਕੜਿਆਂ ਦਾ ਲਿਖਣ ਦਾ ਮਾਮਲਾ ਜੀ, ਇਹ ਭੇਟਾ ਦਾ ਮਾਮਲਾ ਜੀ, ਪਰ ਤਿੰਨ ਸੌ ਅਠਾਈ ਸਰੂਪ ਕਿੱਥੇ, ਕਿਉਂ ਨਹੀਂ ਦੱਸ ਪਾ ਰਹੀ ਸ਼੍ਰੋਮਣੀ ਕਮੇਟੀ? ਇਹ ਕੋਹਲੀ ਸੁਖਬੀਰ ਬਾਦਲ ਦਾ ਨੇੜਲਾ ਹੀ ਨਹੀਂ ਕਹਿੰਦੇ ਜੀ, ਉਹਨਾਂ ਦਾ ਕੰਮਕਾਰ ਵੀ ਦੇਖਦਾ। ਹੁਣ ਜੇ ਇਹ ਵਿਅਕਤੀ ਸੁਖਬੀਰ ਬਾਦਲ ਲਈ ਕੰਮ ਕਰਦਾ ਸੀ ਤੇ ਇਹਦੀ ਗ੍ਰਿਫਤਾਰੀ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪ ਦੇ ਮਾਮਲੇ 'ਚ ਹੋਈ ਹੈ, ਤਾਂ ਕੀ ਇਸ ਕਨੈਕਸ਼ਨ ਨੂੰ ਕੱਲ੍ਹ ਨੂੰ ਸਰਕਾਰ ਜਾਂ ਪੁਲਿਸ ਜਾਂ ਜਾਂਚ ਦੀ ਟੀਮ ਐਸਆਈਟੀ ਸਿੱਟ ਸੁਖਬੀਰ ਤੱਕ ਵੀ ਲੈ ਕੇ ਜਾਏਗੀ? ਕੀ ਇਸ ਮਾਮਲੇ ਤੇ ਸੁਖਬੀਰ ਤੋਂ ਵੀ ਸਿੱਟ ਪੁੱਛਗਿੱਛ ਕਰ ਸਕਦੀ ਹੈ?